ਸਰ, ਮੇਰਾ ਨਾਮ ਵਿਕਰਮ ਹੈ, ਸਾਨੂੰ ਬਚਨ ਲਾਲ, ਕ੍ਰਿਸ਼ਨ ਨਗਰ ਮੁਹੱਲਾ ਕਾਦੀ। ਤੇ ਸਰ, ਮੇਰੇ ਨਾਲ ਇਹੀ ਹੋਈ, ਸੋਲਾਂ ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭੱਜ ਦੌੜ ਕੀਤੀ ਹੈ, ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ। ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਲੇ ਨਾਲ ਗਈ, ਰਿਸ਼ਤੇਦਾਰ ਚੋਂ ਹੀ ਉਹ ਸਾਡਾ। ਤੇ ਬਾਕੀ ਉਹ ਜੋ ਕੁਛ ਹੈਗਾ ਸੀ ਪੈਸਾ ਧੇਲਾ ਵੀ ਤੇ ਕੱਪੜੇ ਕੱਪੜੇ ਵੀ, ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆ ਛੋਟੀ ਨੂੰ ਲੈ ਗਿਆ, ਬਾਰਾਂ ਸਾਲਾਂ ਦੀ ਗੁੜੀਆ ਜਿਹੜੀ ਨਾਲ ਲੈ ਕੇ ਗਈ। ਮੈਂ ਤਾਂ ਇਹੀ ਮੰਗ ਕਰਨਾ ਵੀ ਚਲੋ ਕੁਛ ਨਹੀਂ ਮੇਰਾ ਹੱਲ ਹੋਣ ਡਿਆ, ਕਿਤੇ ਵੀ ਨਹੀਂ ਕੁਛ ਕਾਰਵਾਈ ਹੁੰਦੀ। ਮੈਂ ਕੰਪਲੇਂਟਾਂ ਕਰ ਕਰਕੇ ਆਵੇ ਸਰ ਥੱਕ ਗਿਆ ਵਾਂ। ਬਟਾਲੇ ਵੀ ਕੀਤੀ ਕੰਪਲੇਂਟ, ਭਗਵੰਤ ਮਾਨ ਸੀ ਐਮ ਨੇ ਵੀ ਕੰਪਲੇਂਟਾਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਉਂਦੇ ਪਏ, ਬਸ ਆਹੀ ਮੈਸੇਜ ਆਈ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣ ਦੀ ਹੈ, ਇਹ ਹੋਣ ਦੀ ਹੈ। ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ ਸੋਲਾਂ ਤਰੀਕ ਦੀ, ਕੋਈ ਕਾਰਵਾਈ ਕੁਛ ਨਹੀਂ। ਉਸ ਤੋਂ ਬਾਅਦ ਆ ਮੈਂ ਲਿਖਾ ਕੇ ਤੇ ਸਾਰੇ ਬੱਸ ਅੱਡੇ ਦੇ ਹਰ ਇੱਕ ਸ਼ਹਿਰਾਂ 'ਚ ਦਿੱਤੇ ਆ ਤੇ ਹਾਲੇ ਸਾਰਾ ਕੁਛ ਬਣਾ ਕੇ, ਉਹਦੇ ਵੀ ਨਹੀਂ ਕੋਈ ਮਤਲਬ। ਫਿਰ ਆ ਬਟਾਲੇ ਵੀ ਦਿੱਤੀ ਜੇ, ਉਹਨਾਂ ਨੇ ਆਹ ਰਸੀਦ ਦਿੱਤੀ ਹੈ ਮੈਨੂੰ, ਰਸੀਦ ਮਿਲੀ ਹੈ। ਉੱਥੇ ਵੀ ਦੋ ਤਿੰਨ ਵਾਰੀ ਮੈਂ ਹੋ ਕੇ ਆਇਆ, ਕਾਦੀਆਂ ਥਾਣੇ 'ਤੇ ਜਾਂਦਾ ਵਾ ਤੇ ਕਾਦੀਆਂ ਥਾਣੇ ਵਾਲੇ ਬਸ ਇਹੀ ਕਹਿੰਦੇ ਕੋਈ ਗੱਲ ਨਹੀਂ, ਕਾਰਵਾਈ ਕਰਨ ਆ, ਪੁੱਛ ਗਿੱਛ ਕਰਨ ਆ, ਵੀ ਕੁਛ ਵੀ ਸਾਡਾ ਹੁੰਦਾ ਵਾ ਤੇ ਤੁਹਾਨੂੰ ਫੋਨ ਕਰਾਂਗੇ, ਦੱਸਾਂਗੇ। ਉਹਨਾਂ ਨੇ ਮੇਰੇ ਦੋ ਬੱਚੇ ਜੇ, ਗੁੜੀਆ ਨਾਲ ਲੈ ਗਏ ਆ, ਚੌਦਾਂ ਸਾਲਾਂ ਦਾ ਬੇਟਾ ਵਾ, ਆਹ ਬੇਟਾ ਲੱਗੇ ਨਾਲ ਮੇਰੇ।
ਕਿੰਨੇ ਬੱਚੇ ਨੇ? ਕਿੱਦਣ ਦੀ ਗਈ?
ਇਹ ਸੋਲਾਂ ਤਰੀਕ ਦੀ ਗਈ, ਸੋਲਾਂ ਅਪ੍ਰੈਲ ਦੀ ਦੋ ਹਜ਼ਾਰ ਪੱਚੀ।
ਕਿਹਦੇ ਨਾਲ ਗਈ?
ਇਹ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ, ਚੀਮਾ ਬਾੜ ਦਾ ਮੁੰਡਾ, ਆਹ ਮੁੰਡੇ ਦੀ ਫੋਟੋ ਜੀ।
ਘਰ ਆਉਣ ਜਾਣ ਸੀ?
ਹਾਂਜੀ, ਘਰ ਆਉਣ ਜਾਣ ਸੀ, ਮੇਰੇ ਸਾਲੇ ਨਾਲ ਆਉਂਦਾ ਸੀ, ਮੇਰੇ ਸਾਲੇ ਹਾਰ ਨਾਲ ਆਉਂਦਾ ਸੀ, ਮੇਰੇ ਸਾਲੇ ਦੇ ਨਾਲ ਆਉਂਦਾ, ਮੇਰੇ ਸਾਲੇ ਹਾਰ ਦੇ ਨਾਲ ਆਉਂਦਾ ਵਾ। ਤੇ ਇੱਥੇ ਆ ਕੇ ਤੇ ਮੇਰੀ ਵਹੁਟੀ ਨੂੰ ਭੈਣ ਕਹਿੰਦਾ ਸੀ, ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਸੀ।
ਕੀ ਕਹਿੰਦਾ ਸੀ?
ਤੇ ਬਸ ਇੱਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਿਣਾ ਦੀਦੀ ਇੱਦਾਂ, ਦੀਦੀ ਉੱਦਾਂ। ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ, ਉਹਨੂੰ ਵੀ ਸਾਰਾ ਪਤਾ ਸੀ, ਸਾਲੇ ਮੇਰੇ ਨੂੰ ਵੀ, ਤੇ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਕੀਤੀ, ਮੇਰੀ ਸੱਸ ਨੂੰ ਵੀ ਪਤਾ ਸੀ ਇਹ ਗੱਲ ਦਾ, ਉਹਨਾਂ ਦੇ ਕਿਤੇ ਗੱਲਬਾਤ ਚੱਲਦੀ ਪਈ ਹੈ। ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਮੇਰੇ ਸਾਲੇ ਹਾਲ ਦੀਆਂ। ਤੇ ਉਹਨਾਂ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ ਤਾਂ ਅੱਗੋਂ ਸਾਲਾ ਮੇਰਾ ਮੇਰੇ 'ਤੇ ਔਖਾ ਹੁੰਦਾ, ਮੈਨੂੰ ਕਹਿੰਦਾ ਵਾ ਭਾਜੀ ਆਹ ਨੇ ਨਾ ਸਮਝਾਉਣ ਵਾਸਤੇ ਕੀਤਾ, ਸਮਝਾਉਣ ਵਾਲੇ 'ਚ ਕੋਈ ਲਫ਼ਜ਼ ਨਹੀਂ ਜੇ ਹੈਗੇ, ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ, ਜਿੱਦਾਂ ਦੀ ਉਹਨੇ ਵਰਡਿੰਗ ਯੂਜ ਕੀਤੀ ਨਾ ਆਪਣੀ, ਤੇ ਇੱਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਵਾ। ਤੇ ਤੋਂ ਮੈਂ ਸਾਲੇ ਆਪਣੇ ਨੂੰ ਕਿਹਾ ਵਾ, ਮੈਂ ਕਿਹਾ ਇੰਨੀ ਗੱਲਬਾਤ ਹੋਈ, ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸਹੁਰੇ ਤੇ ਆਪਣੀ ਵਾਪਸ ਆਏ ਦੀ। ਕਹਿੰਦਾ ਨਹੀਂ, ਉਹਦਾ ਕੋਈ ਕਸੂਰ ਹੀ ਨਹੀਂ, ਉਹਨੂੰ ਮੈਂ ਜਾਣੇ ਨਹੀਂ ਛੱਡਣਾ। ਉਹਨਾਂ ਨੂੰ ਸਾਰਿਆਂ ਨੂੰ ਪਤਾ। ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਵਾ ਉਹਨੂੰ ਨਹੀਂ ਕਿਸੇ ਨੂੰ ਪਤਾ, ਨਾਲੇ ਪਿਓ ਨੂੰ, ਭਰਾ ਦੇ ਨੂੰ ਛੋਟੇ ਨੂੰ ਪਤਾ ਵਾ, ਭਰਾ ਦਾ ਨਾਂ ਰੋਹਿਤ ਹੈ, ਭਰਾ ਨੂੰ ਵੀ ਪਤਾ, ਭੈਣ ਨੂੰ ਵੀ ਪਤਾ। ਇਹ ਗੱਲ ਨਹੀਂ ਕੋਈ ਕਰਦੇ ਨਾ ਦੱਸਦੇ ਆ। ਦੋ ਤਿੰਨ ਵਾਰੀ ਇਹਨਾਂ ਦੇ ਪਿੰਡ ਗਿਆ, ਚੀਮਾ ਬਾਠ ਬਿਆਸ ਲਾਗੇ, ਮੇਤੇ ਲਾਗੇ ਪਿੰਡ ਹੈ। ਮੈਂ ਪਿੰਡ ਗਿਆ ਵਾਂ ਤੇ ਮਾਂ ਨੂੰ ਮੈਂ ਕਿਹਾ, ਮੈਂ ਮੈਨੂੰ ਤੇਰਾ ਫੋਨ ਚਾਹੀਦਾ, ਮੈਂ ਫੋਨ ਚੈੱਕ ਕਰਨਾ ਤੇ ਕਾਲ ਹਿਸਟਰੀ ਡਿਟੇਲਾਂ ਸਾਰਾ ਕੁਝ। ਮਾਂ ਨੇ ਫੋਨ ਦੇ ਦਿੱਤਾ, ਭਰਾ ਕੋਲ ਮੰਗਿਆ ਫੋਨ, ਭਰਾ ਕੋਲ ਮੇਰੇ ਨਾਲ ਬਹਿਸਣ ਲੱਗ ਪਿਆ, ਲੜਨ ਲੱਗ ਪਿਆ, ਕਹਿੰਦਾ ਮੈਂ ਨਹੀਂ ਦੇਣਾ, ਜਿਹਨੂੰ ਕਹਿਣਾ ਕਹਿ ਲਓ ਤੁਸੀਂ, ਜਿੱਦਾਂ ਕਰਨਾ ਕਰਨਾ। ਮੇਰੇ ਕੋਲ ਰਿਕਾਰਡਿੰਗ ਵੀ ਪਈਆਂ ਉਹਨਾਂ ਦੀ। ਸਰ, ਮੰਗ ਇਹੀ ਕਰਨਾ ਵਾ, ਮੇਰੀ ਪੇ ਸੁਣਵਾਈ ਕੀਤੀ ਜਾਏ ਸਰ। ਮੈਂ ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨਾ ਵਾ, ਮੇਰੀ ਕੋਈ ਨਹੀਂ ਸੁਣਵਾਈ।